ਤੋਂ ਟਰੈਕਟਰ ਥੱਲੇ ਸਿੱਟਦਾ ਤੁਹਾਨੂੰ ਦਿਖਾਉਂਦੇ ਆ। ਸਾਡਾ ਜਿਹੜਾ ਸਿਸਟਮ ਹੈ ਇੱਥੇ ਜੈਕ ਦਾ ਬਹੁਤ ਘੱਟ ਪ੍ਰਯੋਗ ਕਰਦਾ ਇੱਥੇ। ਆ ਲਓ, ਇਹ ਆ ਹੋ ਗਿਆ ਜੀ ਥੱਲੇ। ਆ ਲਓ ਜੀ, ਇਸ ਤਰ੍ਹਾਂ ਹੀ ਇੱਧਰਲਾ ਟਾਇਰ ਸਿੱਟ ਦੇਣਾ ਥੱਲੇ। ਇਹ ਆ ਖੋਲ੍ਹਣ ਦਾ ਤਰੀਕਾ। ਨਟ ਪਹਿਲਾਂ ਖੋਲ੍ਹ ਲੈਂਦੇ ਆ ਵੀ ਜਿਹੜੇ ਬਾਅਦ ਚੋਂ ਧਰਤੀ ਨਾਲ ਲੱਗ ਜਾਂਦਾ, ਫਿਰ ਬਾਅਦ ਚੋਂ ਥੱਲੜੇ ਨਟ ਖੋਲ੍ਹਣੇ ਔਖੇ ਆ। ਇਸ ਕਰਕੇ ਜਿਹੜਾ ਜਿਹੜੇ ਥੱਲੇ ਜਿੰਨੇ ਕੁ ਨਟ ਆਉਂਦੇ ਆ ਉਹ ਪਹਿਲਾਂ ਖੋਲ੍ਹ ਲੈਣੇ ਆ ਤੇ ਟਰੈਕਟਰ ਬਿਨਾਂ ਜੈਕ ਤੋਂ ਇਸ ਤਰ੍ਹਾਂ ਥੱਲੇ ਸਿੱਟ ਲੈਣਾ। ਸਾਰੇ ਨਟ ਹੁਣ ਮਿੰਟ ਲਾਉਣਾ, ਖੋਲ੍ਹਦੇ ਨੇ ਬਾਈ ਨੇ, ਕੋਈ ਜੈਕ ਨਹੀਂ, ਇਸ ਤਰ੍ਹਾਂ ਹੀ ਟਰੈਕਟਰ ਥੱਲੇ ਸਿੱਟ ਕੇ ਫਿਰ ਟਰੈਕਟਰ ਮੋਹਰਿਓਂ ਅਗਲੇ ਟਾਇਰ ਥੱਲੇ ਸਿੱਟ ਲੈਣੇ ਆ, ਅਗਲਾ ਹਿੱਸਾ ਬਾਹਰ ਕੱਢ ਲੈਣਾ, ਐ ਮੋਹਰਿਓਂ ਖੋਲ੍ਹਦੇ ਮਗਰ ਨੂੰ ਆਈ ਜਾਣਾ। ਤੋਂ ਵੱਧ ਅੱਜ ਵੀ ਟਰੈਕਟਰ ਜਿਹੜਾ ਵਰਤੋਂ 'ਚ ਹੋਣ ਵਾਲਾ ਟਰੈਕਟਰ ਆ, ਐਚ ਐਮ ਟੀ ਆ। ਪਤਾ ਨਹੀਂ ਕਿੰਨਾ ਕੁ ਇਹ ਟਰੈਕਟਰ ਸੇਲ ਹੋਇਆ ਹੋਣਾ। ਬਹੁਤ ਟਰੈਕਟਰ ਅੱਜ ਵੀ ਇਸ ਜ਼ਿਮੀਂਦਾਰੇ ਕਿੱਤੇ ਦੇ ਵਿੱਚ ਅੱਜ ਵੀ ਚੱਲਣ ਦੇ ਆ ਟਰੈਕਟਰ ਇਹ। ਦੂਜਾ ਟਾਇਰ ਹੁਣ ਸਿੱਟਣ ਲੱਗਿਆ। ਆ ਲਓ, ਆਹ ਟਰੈਕਟਰ ਥੱਲੇ ਲੱਗ ਗਿਆ, ਕੋਈ ਜੈਕ ਦੀ ਵਰਤੋਂ ਨਹੀਂ, ਕੋਈ ਕੁਛ ਨਹੀਂ। ਇਹ ਇਸ ਤਰ੍ਹਾਂ ਟਰੈਕਟਰ ਥੱਲੇ ਸਾਡਾ ਇਹ ਖੋਲ੍ਹਦੇ ਆ ਬੰਦੇ ਖੋਲ੍ਹਣ ਵਾਲੇ। ਅੱਜ ਦੇ ਜਿਹੜੇ ਪਟਿਆਲੇ ਟਰੈਕਟਰ ਖੁੱਲ੍ਹਣ ਦੇ ਆ, ਸਾਰੀ ਜਾਣਕਾਰੀ ਤੇਰਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਜਿਹੜਾ ਅੱਜ ਦੇ ਦਿਨ ਦੇ ਕੰਮਕਾਰ ਆ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਆਪਣੇ ਨਿੱਜੀ ਕੰਮ ਜਿਹੜੇ ਕਰਦੇ ਆ ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰੀਦੇ ਆ ਵੀ ਇਸ ਤਰ੍ਹਾਂ ਪਟਿਆਲੇ ਟਰੈਕਟਰ ਖੁੱਲ੍ਹਦੇ ਆ। ਜੋ ਟਰੈਕਟਰ ਦਾ ਕੁਆੜ ਸਮਾਨ ਹੋਣਾ ਕੁਆੜ ਹੋਈ ਜਾਣਾ। ਇਹ ਅੱਜ ਟਰੈਕਟਰ ਆਪਾਂ ਦਈ ਜਾਂਦੇ ਹਾਂ ਕੁਆੜ 'ਚ, ਆਉਣ ਵਾਲੇ ਸਮੇਂ 'ਚ ਇਹ ਵੀ ਜਿਹੜੇ ਆਪਾਂ ਨੂੰ ਟਰੈਕਟਰ ਬਹੁਤ ਘੱਟ ਦਿਖਣਗੇ। ਪਰ ਹੈਗਾ ਐਚ ਐਮ ਟੀ ਅੱਜ ਵੀ ਬੜਾ, ਪਤਾ ਨਹੀਂ ਮੈਂ ਕਹਿੰਦਾ ਸਭ ਤੋਂ ਵੱਧ ਟਰੈਕਟਰ ਜੇ ਸੇਲ ਹੋਏ ਹੋਣਗੇ ਟਰੈਕਟਰ ਇਹ ਸੇਲ ਹੋਏ ਹੋਣੇ ਆ। ਇਹ ਟਰੈਕਟਰ ਮਾਡਲ ਆ ਉਨਾਨਵੇਂ ਤੇ ਜਿਹੜੇ ਆ ਆਇਆ ਸੀ ਰੰਗ ਫਰੋਜੀ ਜਿਹੇ ਰੰਗ 'ਚ ਪੰਤਾਲੀ ਗਿਆਰਾਂ ਵੀ ਆਏ ਸੀਗੇ ਤੇ ਇਹ ਵੀ ਟਰੈਕਟਰ ਬਹੁਤ ਵੀਹ ਗਿਆਰਾਂ, ਪੱਚੀ ਗਿਆਰਾਂ, ਵੀਹ ਗਿਆਰਾਂ ਤੋਂ ਬਾਅਦ ਜਿਹੜਾ ਇਹ ਟਰੈਕਟਰ ਆਇਆ ਸੀ ਪੱਚੀ ਗਿਆਰਾਂ, ਦੇਖੋ ਉਨਾਨਵੇਂ ਦੇ ਮਾਰ ਕੇ, ਸਲਫ ਤੇ ਵੀ ਉਨਾਨਵੇਂ ਦੇ ਮਾਰ ਕੇ ਹੈ, ਹਾਲੇ ਤੱਕ ਸਲਫ ਤੱਕ ਨਾਲ ਦਾ ਟਰੈਕਟਰ ਦੇ। ਇਹ ਕਿੰਨਾ ਕੁ ਕੰਮ ਇਹਨੇ ਜ਼ਿਮੀਂਦਾਰ ਦਾ ਸਾਰਿਆ ਹੋਊਗਾ, ਹੈ ਨਾ। ਤੇ ਆਹ ਪਿਛਲਾ ਹਿੱਸਾ ਟਰੈਕਟਰ ਦਾ, ਤਕਰੀਬਨ ਹੀ ਇਹ ਕੁਆੜ ਅੱਜ ਸਾਰਾ ਕੁਛ ਕੁਆੜ ਦੇ ਵਿੱਚ ਜਾਈ ਜਾਂਦਾ ਸਮਾਨ। ਆਹ ਕਰਾਊਨ ਪਿਨੀਅਨ ਆ। ਕੱਲ੍ਹ ਤੁਹਾਨੂੰ ਪੰਤਾਲੀ ਗਿਆਰਾਂ ਆਪਾਂ ਉਣੰਜਾ ਬਾਈ ਦੀ ਜਾਣਕਾਰੀ ਦਿੱਤੀ ਸੀ। ਇਹਦੇ ਵਿੱਚ ਜਿਹੜੀ ਦਿੱਕਤ ਆਉਂਦੀ ਸੀ ਨਾ, ਉਹ ਨਟ ਜਿਹਾ ਅੱਗੇ ਨਹੀਂ ਨਾ ਨਾ ਚੈਗਨਟ ਜਾਂ ਪਿਨੀਅਨ ਦੇ ਮੂਹਰੇ ਆਹ ਨਟ ਚੱਲਦੇ ਟਰੈਕਟਰ ਦਾ ਖੁੱਲ੍ਹ ਜਾਂਦਾ ਹੁੰਦਾ ਸੀ, ਖੁੱਲ੍ਹ ਕੇ ਤੇ ਕਾਫੀ ਕਰਾਊਨ ਪਿਨੀਅਨ ਖਰਾਬ ਕਰ ਜਾਂਦਾ ਸੀਗਾ। ਬਾਅਦ ਚੋਂ ਜਿਹੜੇ ਸੁਧਰੇ ਰੂਪ ਇਹਦੇ ਆਏ, ਜਿਹੜੇ ਐਚ ਡੀ ਮਾਡਲ ਆ ਗਏ ਚਾਰ ਗੇਅਰਾਂ ਦੇ ਵਿੱਚ, ਪੈਂਤੀ ਗਿਆਰਾਂ, ਪੈਂਤੀ ਬਾਈ ਐਚ ਡੀ ਮਾਡਲ ਆ ਗਏ, ਉਹਨਾਂ 'ਚ ਪਿਨੀਅਨ ਸੀ ਜਿਹੜਾ ਉਹ ਸਵਰਾਜ ਵਾਂਗੂ ਫਿਕਸ ਕਰਤਾ, ਉਹਦੇ ਮੂਹਰੇ ਇਸ ਤਰ੍ਹਾਂ ਝਿਰੀਆਂ ਜਾਂ ਚੈਗਨਟ ਨਹੀਂ ਸੀ ਆਉਂਦਾ ਹੁੰਦਾ। ਉਹ ਦਿੱਕਤ ਕੰਪਨੀ ਨੇ ਬਾਅਦ ਚੋਂ ਹੱਲ ਕਰਤੀ ਸੀਗੀ। ਤੇ ਇਹਦੇ 'ਚ ਪੀਟੀਓ ਸ਼ਾਫਟ ਇੱਕੋ ਧੁਰ ਤੱਕ ਚੱਲਦੀ ਹੁੰਦੀ ਹੈ, ਜਿਹੜੀ ਆ ਪੀਟੀਓ ਸ਼ਾਫਟ ਆ ਇਹ ਸਿਰੇ ਤੱਕ ਇੱਕੋ ਹੀ ਇੰਜਣ ਤੱਕ ਜਿਹੜੀ ਜਾਣੀ ਆ। ਇਹ ਲੰਬਾਈ ਜ਼ਿਆਦਾ ਹੋਣ ਕਰਕੇ ਇਹ ਵੀ ਬੜੀ ਟੁੱਟਦੀ ਸੀ ਜਾਂ ਮਰੋੜੀ ਜਾਂਦੀ ਸੀ, ਵਿੰਗੀ ਹੋ ਜਾਂਦੀ ਹੁੰਦੀ ਸੀ। ਇਹਦਾ ਆਹ ਗੇਅਰ ਜਿਹੜਾ ਪੀਟੀਓ ਦਾ ਗੇਅਰ ਇਸ ਤਰ੍ਹਾਂ ਕੰਮ ਕਰਦਾ ਹੁੰਦਾ। ਆਹ ਦੇਖੋ, ਆਹ ਜਿਹੜਾ ਪੰਪ ਆ ਪੀਟੀਓ ਸ਼ਾਫਟ ਦੇ ਨਾਲ ਹੀ ਇਹਨਾਂ ਦੇ ਕੰਮ ਕਰਦੇ ਆ। ਤੁਹਾਨੂੰ ਦੇਖਦੇ ਆ ਗੇਅਰ ਜਿਹੜਾ ਲੱਗਦਾ, ਭੂਕਣਾ ਜਿਹਾ ਥੱਲੇ ਚੱਲਦਾ। ਪੀਟੀਓ ਗੇਅਰ ਤੇ ਪੰਪ, ਲਿਫਟ ਪੰਪ ਨਿਊਟਰਲ ਕਰਨਾ, ਇੱਥੇ ਨਿਊਟਰਲ ਹੋ ਗਿਆ, ਉਹ ਥੱਲੇ ਜਾ ਕੇ ਉਹ ਗਰਾਰੀ ਤੇ ਚੜ੍ਹ ਗਿਆ ਫੇਰ ਥੱਲੇ ਨੂੰ, ਹਨਾ। ਤੇ ਇੱਥੇ ਆਹ ਵਿਚਾਲੇ ਨਿਊਟਰਲ ਹੋ ਗਿਆ, ਇੱਧਰ ਪੀਟੀਓ ਗੇਅਰ ਲੱਗ ਗਿਆ। ਆਹ ਜਿਹੜਾ ਸੱਜਾ ਲੀਵਰ ਆ, ਇਹ ਹਾਈ ਲੋ ਦਾ ਲੀਵਰ ਹੋ ਗਿਆ। ਤੇ ਇਹ ਦੋਸਤੋ ਜਾਣਕਾਰੀ ਤੁਹਾਡੇ ਨਾਲ ਪੱਚੀ ਗਿਆਰਾਂ ਦੀ ਸਾਂਝੀ ਕਰਦੇ ਆ। ਆਹ ਗੇਜਾਂ ਆ ਗਈਆਂ ਇਹਦੀਆਂ, ਜਿਹੜੀਆਂ ਗੇਜਾਂ ਤੁਸੀਂ ਦੇਖਣ ਦੇ ਆ। ਇਹ ਆ ਗਈ ਇੱਥੇ ਗਰਮ ਵਾਲੀ, ਆਇਲ ਪ੍ਰੈਸ਼ਰ ਮੀਟਰ ਆ ਗਿਆ, ਚੱਕਰ ਆ ਗਿਆ। ਉਨੱਤੀ ਸੌ ਉੱਨੀ ਘੰਟੇ ਚੱਲ ਕੇ ਮੀਟਰ ਇਹ ਬੰਦ ਹੋ ਗਿਆ ਹੋਣਾ। ਤੇ ਨਾਲ ਦੀ ਐਲੂਮੀਨੀਅਮ ਦੀ ਚਿੱਟ ਆ ਗਈ, ਆ ਗੇਅਰ ਲੀਵਰ ਆ ਗਿਆ। ਪੱਚੀ ਗਿਆਰਾਂ, ਪੈਂਤੀ ਗਿਆਰਾਂ, ਸਭ ਦੇ ਗੇਅਰ ਲੀਵਰ ਇੱਕ ਦੂਜੇ ਨੂੰ ਲੱਗ ਜਾਂਦੇ ਆ। ਸਾਰਾ ਗੇਅਰ ਇੱਕੋ ਹੀ ਹੁੰਦਾ ਪੱਚੀ ਗਿਆਰਾਂ ਤੇ ਪੈਂਤੀ ਗਿਆਰਾਂ ਦਾ, ਸਿਰਫ ਇਹਦੇ 'ਚ ਇੰਜਣ ਕੰਪਨੀ ਨੇ ਤਿੰਨ ਸਿਲੰਡਰ ਕਰਤਾ ਸੀਗਾ, ਹੋਰ ਪਿਛਲੇ ਹਿੱਸੇ ਦਾ ਕਿਸੇ ਚੀਜ਼ ਦਾ ਫਰਕ ਨਹੀਂ ਪਾਇਆ ਕੰਪਨੀ ਨੇ। ਤੇ ਬਾਅਦ 'ਚ ਜਿਹੜੇ ਐਚ ਡੀ ਮਾਡਲ ਆ ਗਏ, ਉਹਨਾਂ 'ਚ ਫਰਕ ਆ। ਜਿਹੜੇ ਪਹਿਲੇ ਮਾਡਲ ਆ ਪੈਂਤੀ ਗਿਆਰਾਂ, ਪੱਚੀ ਗਿਆਰਾਂ, ਵੀਹ ਗਿਆਰਾਂ, ਸਭ ਦੇ ਗੇਅਰ ਇੱਕ ਦੂਜੇ ਦੇ ਵਿੱਚ ਗਰਾਰੀਆਂ ਇਹਨਾਂ ਦੀਆਂ ਪੈ ਜਾਂਦੀਆਂ। ਇਹਨਾਂ ਦਾ ਜ਼ਰੂਰ ਫਰਕ ਆਇਆ ਸੀ। ਜੇ ਕਿਸੇ ਭਰਾ ਨੇ ਦੇਖਿਆ ਤਾਂ ਜ਼ਰੂਰ ਕਮੈਂਟ ਕਰਿਓ। ਜਿਹੜੇ ਦੋ ਟਾਈ ਰਾਡਾਂ ਦੇ ਵਿੱਚ ਟਰੈਕਟਰ ਸ਼ੁਰੂ ਤੋਂ ਆਏ ਸੀ ਜੈਕੋ ਸਲੋਵਾਕੀਆ ਵਾਲੇ ਵੀਹ ਗਿਆਰਾਂ, ਉਹਨਾਂ ਨੂੰ ਆਹ ਟਾਈ ਰਾਡ ਦੋਨੇ ਪਾਸੇ ਆਉਂਦਾ ਸੀ। ਇਹਨੂੰ ਬਾਅਦ ਚੋਂ ਟਾਈ ਰਾਡ ਥੱਲੇ ਕੰਪਨੀ ਨੇ ਪਾ ਤਾ। ਉਹਦੇ 'ਚ ਜਿਹੜਾ ਟਾਈ ਰਾਡ ਸੀ ਉਹ ਟਰੈਕਟਰ ਦੇ ਦੋਨੇ ਪਾਸੇ ਆਹ ਐਚ ਐਮ ਟੀ ਦਾ ਲੋਗੋ ਆ ਜਿਹੜਾ ਰੀਨਲ ਐਲੂਮੀਨੀਅਮ ਦਾ ਏ ਐਚ ਲਿਖਿਆ, ਤੇ ਤਕਰੀਬਨ ਉਹਦੇ ਵਿੱਚ ਜਿਹੜਾ ਟਾਈ ਰਾਡ ਆਉਂਦਾ ਸੀ ਨਾ, ਉਹ ਦੋਨੇ ਪਾਸੇ ਆਉਂਦਾ ਸੀ। ਉਹ ਦਿੱਕਤ ਬੜੀ ਕਰਦੇ, ਭਾਰੇ ਬੜੇ ਚੱਲਦੇ ਸੀ। ਬਾਅਦ 'ਚ ਉਹਨਾਂ 'ਚ ਚੂੜੀਆਂ ਵਾਲੀ ਰਾਡ ਆ ਗਈ। ਇਹਦੇ 'ਚ ਪਹਿਲਾਂ ਜਿੱਦਾਂ ਜਿਹੜਾ ਚੱਲਦਾ ਸੀ ਬਿਨਾਂ ਗੋਲੀਆਂ ਤੋਂ ਚੱਲਦਾ ਸੀਗਾ, ਇਹ ਗੋਲੀਆਂ ਵਾਲੀ ਰਾਡ, ਇਹ ਰੈਲੇ ਚੱਲਦੇ ਸੀ, ਬੜੇ ਰਸ਼ 'ਚ ਇਹਨਾਂ ਰਾਡਾਂ ਵੇਚੀਆਂ। ਤੇ ਇਹ ਤੋਂ ਬਾਅਦ ਆ ਜਿਹੜੇ ਆਹ ਤੁਸੀਂ ਕੱਲ੍ਹ ਵੀ ਆਪਾਂ ਦਿਖਾਇਆ ਸੀ ਤੁਹਾਨੂੰ, ਆਹ ਜਿਹੜਾ ਮਾਡਲ ਆ ਇਹ ਡਬਲ ਨਟ ਦੇ ਵਿੱਚ ਆ, ਡਬਲ ਪੈਡਲ। ਇਹਦੇ 'ਚ ਬਾਅਦ 'ਚੋਂ ਡਬਲ ਪੈਡਲ ਆ ਗਏ, ਪਹਿਲਾਂ ਸਿੰਗਲ ਪੈਡਲ ਆਉਂਦਾ ਸੀ ਬ੍ਰੇਕ ਪੈਡਲ, ਇਹਦੇ 'ਚ ਡਬਲ ਪੈਡਲ ਕਰਤੇ ਕੰਪਨੀ ਨੇ। ਪਹਿਲਾਂ ਇੱਥੇ ਮੁੱਕੀ ਜਿਹੀ ਲੱਗਦੀ ਹੁੰਦੀ ਸੀਟ ਲੱਗ ਕੇ, ਜਿੱਧਰਲੀ ਬ੍ਰੇਕ ਲਾਉਣੀ ਉੱਧਰ ਨੂੰ ਪਾਸੇ ਘੁਮਾ ਦੇਣੀ। ਤੇ ਬਾਅਦ 'ਚੋਂ ਇਹ ਡਬਲ ਪੈਡਲ ਦਾ ਸੈੱਟ ਬਹੁਤ ਕਸਟਮਰ ਆਉਂਦਾ ਸੀ ਇਹਨਾਂ ਦਾ। ਹੁਣ ਜਿਵੇਂ ਜਿਵੇਂ ਟਰੈਕਟਰ ਘਟੀ ਜਾਂਦਾ, ਆਹ ਦੇਖੋ ਇਹ ਵੀ ਸਿੰਗਲ ਪੈਡਲ ਤੋਂ ਡਬਲ ਪੈਡਲ ਕਰਿਆ ਹੋਣਾ ਕਿਸੇ ਨੇ, ਪ੍ਰੋਪਰ ਸਮਾਨ ਨਹੀਂ ਪਾਇਆ। ਉਹ ਹੈ ਸਿੰਗਲ ਪੈਡਲ ਵਾਲਾ ਹੀ, ਨਿਸ਼ਾਨੀ ਇਹਦੀ ਉਹ ਦੱਸਦੀ ਹੈ ਕਿ ਇੱਕ ਮਾਸਟਰ ਸਿਲੰਡਰ ਲੱਗਾ ਇਹਨੂੰ ਵੀ। ਉਹ ਜਿਹੜੇ ਡਬਲ ਪੈਡਲ ਵਾਲੇ ਆਉਂਦੇ ਸੀ ਉਹਨਾਂ ਨੂੰ ਮਾਸਟਰ ਸਿਲੰਡਰ ਦੋ ਆਉਂਦੇ ਸੀਗੇ। ਆਹ ਨਿਸ਼ਾਨੀ ਇਹਦੀ ਵੀ ਸਿੰਗਲ ਪੈਡਲ ਵਾਲਾ ਹੋਊਗਾ, ਬਾਅਦ ਚੋਂ ਕਰਿਆ ਡਬਲ ਪੈਡਲ। ਪਰ ਇਹ ਬੰਦੇ ਨੇ ਬ੍ਰੇਕਾਂ ਵੀ ਮੇਰੇ ਖਿਆਲ ਬਿਨਾਂ ਤੇਲ ਵਾਲੀਆਂ ਕਰੀਆਂ ਹੋਈਆਂ, ਉਹ ਇਹਨੂੰ ਕੁੱਪੀ ਨਹੀਂ ਨਾ ਲੱਗੀ ਹੋਈ, ਬਿਨਾਂ ਤੇਲ ਵਾਲੀਆਂ ਬ੍ਰੇਕਾਂ। ਹੁਣ ਦੇਖਿਆ ਥੱਲੇ ਮੈਂ ਵੀ, ਆਹ ਦੇਖੋ ਕੇਮਾਂ ਜਿਹੀਆਂ ਦੂਜੀਆਂ ਪਾ ਕੇ ਲੈਦਰ, ਸੁੱਕੇ ਹੀ ਲੈਦਰ ਇਹਨੂੰ ਕੰਮ ਕਰਦੇ ਕਰੇ ਹੋਣਗੇ। ਆਹ ਰਾੜਾਂ ਜਿਹੜੀਆਂ ਪਾਤੀਆਂ ਸਿੱਧੀਆਂ ਰਾੜਾਂ, ਉਹ ਇਹਨੂੰ ਰਾੜ ਨਹੀਂ ਹੁੰਦੀ, ਇਹਦੀ ਰਾੜ ਇੱਥੇ ਮਾਸਟਰ ਸਿਲੰਡਰ ਲੱਭਦੀ ਹੈ ਤਾਂ ਪਾਈਪਾਂ ਜਾ ਕੇ ਬ੍ਰੇਕਾਂ ਲਾਉਂਦੀਆਂ। ਇਹਨੂੰ ਰਾੜਾਂ ਪਾ ਕੇ ਸਿੱਧਾ ਜੁਗਾੜ ਕਰਿਆ ਹੋਇਆ, ਜਿਹੜੇ ਸਿੱਧੇ ਬ੍ਰੇਕ ਲੱਗਦੇ ਕਰੇ ਹੋਏ ਆ, ਆਮ ਸਾਦੇ ਬ੍ਰੇਕ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਦੇ ਦੋਸਤੋ। ਰੋਜ਼ ਦੀਆਂ ਅਪਡੇਟ ਜਾਣਕਾਰੀਆਂ ਤੁਹਾਨੂੰ ਦਿੰਦੇ ਆ ਟਰੈਕਟਰਾਂ ਦੀਆਂ।